ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਆਪਾਂ welcome ਕਰਦੇ ਹਾਂ। ਤੇ ਜਿਹੜੇ ਆਪਣੇ ਚੈਨਲ ਤੇ ਆਪਣੇ ਵੀਰ ਭਰਾ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਤੁਹਾਨੂੰ ਆਪਣੀ ਵੈਰਾਈਟੀ ਦਿਖਾਵਾਂਗੇ। ਆਪਣੀ ਵੈਰਾਈਟੀ ਹੈਗੀ ਹੈ ਜੀ Pussa ਚੁਤਾਲੀ। ਇਹ ਵੈਰਾਈਟੀ ਹੈਗੀ ਆਪਣੀ Pussa ਚੁਤਾਲੀ। ਇਹ ਆਪਣੀ ਵੈਰਾਈਟੀ ਹੋ ਗਈ ਹੈ ਘੱਟੋ ਘੱਟ ਇਹਨੂੰ ਅੱਜ ਪੂਰੇ ਤੇਈ ਦਿਨ ਹੋ ਗਏ ਆ ਲੱਗੀ ਨੂੰ, ਤੇ ਤੁਸੀਂ ਇਹਦੀ ਗਰੋਥ ਚੈੱਕ ਕਰ ਸਕਦੇ ਹੋ। ਬੂਝਾ ਬਹੁਤ ਵਧੀਆ ਮਾਰਿਆ ਇਹ ਵੈਰਾਈਟੀ ਨੇ। ਦੇਖੋ, ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਡੱਕੇ ਕਰ ਚੁੱਕੀ ਹੈ। ਤੇ ਜ਼ੂਮ ਕਰਕੇ ਵੀ ਤੁਹਾਨੂੰ ਦਿਖਾ ਦਿੰਦੇ ਆ। ਦੇਖੋ, ਬੂਝਾ ਬਹੁਤ ਵਧੀਆ ਮਾਰਿਆ, ਯਾਨੀ ਕਿ ਵੈਰਾਈਟੀ ਬਹੁਤ ਵਧੀਆ ਏ। ਤੇ ਇਸ ਵਾਰ ਇਹਦਾ ਬੀਜ ਵੀ ਬਹੁਤ ਘੱਟ ਮਿਲਿਆ ਤਾ, ਯਾਨੀ ਕਿ ਇਸ ਵਾਰ ਆਪਾਂ ਵੀ ਬਹੁਤ ਘੱਟ ਰਕਬੇ ਦੇ ਵਿੱਚ ਆਪਾਂ ਇਹਦੀ ਬਿਜਾਈ ਕੀਤੀ ਹੈ। ਯਾਨੀ ਕਿ ਆਪਾਂ ਸਰਕਾਰ ਦੇ ਕਹਿਣੇ ਦੇ ਮੁਤਾਬਕ ਆਪਾਂ ਇਹ ਵੈਰਾਈਟੀ ਨੂੰ ਘਟਾ ਦਿੱਤਾ ਹੈ। ਹੁਣ ਵੀਡੀਓ ਦੇ ਵਿੱਚ ਇਹ ਨਾ ਸੋਚਿਓ ਵੀ ਤੁਸੀਂ ਲਾਈ ਹੈ ਜੀ, ਆਪਾਂ ਵੀ ਪੂਰਾ ਸਹਿਯੋਗ ਦਿੱਤਾ। ਪੀ ਆਰ ਛੱਬੀ ਵੀ ਲਾਈ ਹੈ, ਹੋਰ ਵੈਰਾਈਟੀਆਂ ਵੀ ਲਾਈ ਹੈ। ਯਾਨੀ ਕਿ ਆਪਾਂ ਫਿਰ ਵੀ ਇਹਦੇ ਸਿਰਫ ਅੱਗੇ ਆਪਾਂ ਵੀਹ ਕਿੱਲੇ ਲਾਉਂਦੇ ਆ, ਇਸ ਵਾਰ ਆਪਾਂ ਇਹਦੇ ਸਿਰਫ ਸੱਤ ਕਿੱਲੇ ਲਾਏ ਨੇ। ਯਾਨੀ ਕਿ ਆਪਾਂ Pussa ਚੁਤਾਲੀ ਦੇ ਯਾਨੀ ਕਿ ਅੱਗੇ ਨਾਲੋਂ ਘਟਾਈ ਆ, ਆਪਾਂ ਹੋਰ ਵੈਰਾਈਟੀਆਂ ਦੇਖਿਆ ਇਹ ਵਰਤ ਕੇ। ਤੇ ਗੁਰੂ ਯਾਨੀ ਕਿ ਬੂਝਾ ਇਹਦੇ ਜਿੰਨਾ ਕੋਈ ਵੈਰਾਈਟੀ ਨਹੀਂ ਮਾਰਦੀ Pussa ਚੁਤਾਲੀ ਜਿੰਨਾ। ਹੁਣ ਤੁਸੀਂ ਦੇਖ ਲਓ, ਹਜੇ ਤੇਈ ਦਿਨ ਹੋਏ ਆ, ਇਹ ਖੇਤ ਢਕਣ ਨੂੰ ਤਿਆਰ ਹੈ। ਹਜੇ ਦੋ ਵਾਰ ਯੂਰੀਆ ਪਿਆ ਇਹਦੇ ਵਿੱਚ, ਵਾਧੂ ਕੋਈ ਆਪਾਂ ਖੁਰਾਕ ਨਹੀਂ ਪਾਈ, ਜਿੰਕ ਪਾਇਆ ਤੇ ਪੋਟਾਸ਼ ਪਾਈ ਹੈ, ਕੋਈ ਆਪਾਂ ਜ਼ਹਿਰਲੀ ਚੀਜ਼ ਨਹੀਂ ਪਾਈ। ਤੇ ਆਹ ਵੀ Pussa ਚੁਤਾਲੀ ਹੈ, ਇਹ ਆਪਣੀ ਲੱਗੀ ਹੈ ਜੀ ਚਾਰ ਤੋਂ ਪੰਜ ਦਿਨ ਲੇਟ ਲੱਗੀ ਤੇ ਫਰਕ ਬਹੁਤ ਦਿਖਾ ਰਹੀ ਹੈ। ਇਹ ਦੇਖ ਲਓ ਤੁਸੀਂ ਹੁਣ ਲੱਗੀ ਹੋਈ, ਤੇ ਇਹ ਦੇਖ ਲਓ, ਫਰਕ ਬਹੁਤ ਦਿਖਾ ਰਹੀ ਹੈ ਪੰਜ ਛੇ ਦਿਨ ਦਾ। ਤੇ ਬਾਕੀ ਇਹ ਵੀ ਵਧੀਆ ਹੈ, ਤੇ ਹੁਣ ਦੇ ਟਾਈਮ ਨਾਲ ਪੰਜ ਛੇ ਦਿਨ ਲੇਟ ਹੈ। ਚਲੋ, ਯਾਨੀ ਕਿ ਆ ਤੁਸੀਂ ਦੇਖ ਸਕਦੇ ਹੋ, ਦੋ ਵਾਰ ਆਪਾਂ ਸਿਰਫ ਯੂਰੀਆ ਲਾਇਆ ਇਹਨੂੰ, ਤੇ ਤੀਜੀ ਵਾਰ ਆਪਾਂ ਇਹਨੂੰ ਪੈਂਤੀ ਦਿਨਾਂ ਤੇ ਲਾਵਾਂਗੇ। ਤੇ ਪਾਣੀ ਆਪਾਂ ਇੱਕ ਵਾਰ ਇਹਦਾ ਸੁਕਾ ਚੁੱਕੇ ਆ, ਤੇ ਇੱਕ ਵਾਰ ਸਾਰਾ ਪਾਣੀ ਆਪਾਂ ਨਵਾਂ, ਯਾਨੀ ਕਿ ਪੁਰਾਣਾ ਪਾਣੀ ਇੱਕ ਵਾਰ ਸੁਕਾ ਚੁੱਕੇ ਆ। ਸਤਾਰਾਂ ਅਠਾਰਾਂ ਦੂਜਾ ਯੂਰੀਆ ਆਪਾਂ ਬਿਨਾਂ ਪਾਣੀ ਦੇ ਵਿੱਚ ਪਾਇਆ ਤਾ, ਤੇ ਬਹੁਤ ਵਧੀਆ ਗਰੋਥ ਕਰ ਰਹੀ ਹੈ ਹਜੇ ਤੱਕ। ਤੇ ਬਾਕੀ ਤੁਸੀਂ ਵੀ ਦੱਸਿਓ ਵੀ ਤੁਹਾਡੇ ਇਲਾਕੇ 'ਚ ਕਿਹੜੀ ਕਿਹੜੀ ਵੈਰਾਈਟੀ ਲੱਗੀ ਹੈ, Pussa ਚੁਤਾਲੀ ਲੱਗੀ ਹੈ ਕਿ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਲਾਈਟ ਚੱਲ ਰਹੀ ਹੈ, ਕੰਮ ਕਾਰ ਸਾਰਿਆਂ ਦੇ ਵਧੀਆ ਚੱਲਦੇ ਰਹਿਣ, ਝਾੜ ਇਸ ਵਾਰ ਵਧੀਆ ਆਉਣ ਸਭ ਦੇ।